ਫਗਵਾੜਾ ਨਜ਼ਦੀਕ ਪਿੰਡ ਚਹੇੜੂ ਵਿਖੇ ਚੋਰਾਂ ਨੇ ਇੱਕ ਘਰ ਵਿੱਚੋਂ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦਿੰਦਿਆਂ ਲੱਖਾਂ ਰੁਪਏ ਦੀ ਨਕਦੀ ਤੇ ਲੱਖਾਂ ਰੁਪਏ ਦੇ ਸੋਨੇ ਦੇ ਗਹਿਣਿਆਂ ਤੇ ਹੱਥ ਸਾਫ਼ ਕਰ ਲਏ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਜੀ ਆਪਣਾ?
ਮੱਖਣ ਸਿੰਘ।
ਮੱਖਣ ਜੀ, ਚੋਰੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ?
ਮੈਂ 1:30 ਵਜੇ ਉੱਠਿਆ।
ਅੱਛਾ ਜੀ।
ਤੇ ਜਦੋਂ ਦੇਖਿਆ ਮੈਂ ਬਾਹਰਲਾ ਦਰਵਾਜ਼ਾ ਖੜਕਦਾ ਸੀ ਹਵਾ ਨਾਲ, ਤੇ ਮੈਂ ਉਹ ਦੇਖ ਕੇ ਲਾ ਕੇ ਆਇਆ ਜਾਂ ਮੁੜ ਕੇ ਆਇਆ ਤੇ ਅੰਦਰਲਾ ਦਰਵਾਜ਼ਾ ਭੱਜਿਆ। ਉਹ ਦੇਖ ਕੇ ਆਇਆ, ਆਣ ਕੇ ਤਾਂ ਅੰਦਰ ਅਲਮਾਰੀ ਦੇ ਲੋਕਰ ਲਾਕਰ ਸਭ ਤੋੜੇ।
ਅੱਛਾ।
ਹਾਂ।
ਬਾਹਰ ਬਾਰਿਸ਼ ਦਾ ਮਾਹੌਲ ਹੈ, ਮੀਂਹ ਪੈ ਰਿਹਾ ਬਾਹਰ, ਹਨੇਰੀ ਵੀ ਆ ਰਹੀ ਹੈਗੀ ਆ।
ਹਨੇਰੀ ਚੱਲਦੀ ਸੀ, ਉਹਨਾਂ ਦਰਵਾਜ਼ਾ ਖੜਕਿਆ ਤਾਂ ਮੈਂ ਉੱਠ ਕੇ ਬਾਹਰ ਦਰਵਾਜ਼ਾ ਦੇਖਣ ਗਿਆ। ਦਰਵਾਜ਼ਾ ਖੁੱਲ੍ਹਾ ਸੀ, ਉਹ ਖੜਕਦਾ ਸੀ।
ਜਦੋਂ ਚੋਰੀ ਤੁਸੀਂ ਘਰ ਦੇ ਵਿੱਚ ਹੀ ਸੀਗੇ?
ਹਾਂ, ਮੈਂ ਪਰਲੇ ਸਿਰੇ ਦੇ ਨਾਲ ਦੇ ਕਮਰੇ ਏਸੀ ਵਾਲੇ ਰੂਮ 'ਚ ਸੁੱਤੇ ਸੀ।
ਕਿਸੇ ਤੇ ਕੋਈ ਸ਼ੱਕ ਵਗੈਰਾ ਹੈਗੀ ਹੈ?
ਨਹੀਂ, ਇੱਦਾਂ ਹੁਣ ਅਸੀਂ ਕਹਿ ਨਹੀਂ ਸਕਦੇ।
ਕੀ ਕੀ ਲੈ ਗਏ ਚੋਰ?
ਉਹ 3 ਤੋਲਿਆਂ ਦਾ ਕੜਾ ਲੈ ਗਿਆ, ਹੋਰ ਕਿੰਨੇ ਟੁੰਬਾ ਟੁੰਬਾ ਸੀ, 1.5-2 ਲੱਖ ਰੁਪਈਆ ਸੀ, ਸੋਨਾ ਕਾਫੀ ਸੀ।
ਸੋਨਾ ਕਿੰਨੇ ਦਾ ਸੀ ਲਗਭਗ?
ਸੋਨਾ ਹੁਣ 3 ਤੋਲਿਆਂ ਦਾ ਤਾਂ ਕੜਾ ਹੀ ਸੀ।
ਅੱਛਾ।
ਤਾਂ ਬਾਕੀ 3 ਕੁ ਤੋਲੇ, 4 ਕੁ ਤੋਲੇ ਹੋਰ ਹੋਣਗੇ।
ਸੋ ਕਿਸੇ ਭੇਤੀ ਦਾ ਕੰਮ ਤਾਂ ਨਹੀਂ ਇਹ?
ਇਹ ਪਤਾ ਨਹੀਂ, ਹੋ ਸਕਦਾ ਭੇਤੀ ਹੋਵੇ ਕੋਈ।
ਤੁਹਾਡੇ ਇਸ ਟਾਈਮ ਫੋਨ ਤੇ ਕਿੰਨੇ ਗੱਲ ਹੋ ਰਹੀ ਹੈ?
ਉਹ ਇਹ ਤਾਂ ਸਾਡੀਆਂ ਕੁੜੀਆਂ ਆ, ਬਾਹਰ ਆ।
ਅੱਛਾ ਜੀ। ਇੱਕ ਅਲਮਾਰੀ ਤੋੜੀ, ਹੋਰ ਕੀ ਤੋੜਿਆ?
ਇਹ ਅਲਮਾਰੀ ਤੋੜੀ ਆ ਉਹਨੇ ਆਣ ਕੇ, ਬਸ ਇਹ ਫੋਲ ਫਰਾਲਾ ਕੀਤਾ, ਹੋਰ ਤਾਂ ਕੁਛ ਨਹੀਂ ਛੇੜਿਆ।
ਪਿੰਡ ਆਪਣਾ ਕਿਹੜਾ, ਚਹੇੜੂ ਹੈ ਜੀ?
ਹਾਂਜੀ, ਚਹੇੜੂ ਆ।
ਨਾਮ ਕੀ ਪੂਰਾ ਆਪਣਾ?
ਮੱਖਣ ਸਿੰਘ। ਹਾਂ।
ਸਨ ਆਫ ਕੀ ਹੈ, ਬਲਦ ਕੀ ਹੈ?
ਮੱਖਣ ਸਿੰਘ, ਗੁਰਬਚਨ ਸਿੰਘ।
ਜੱਦੀ ਇੱਥੇ ਰਹਿੰਦੇ?
ਜੱਦੀ ਰਹਿੰਦੇ ਆ।
ਕਦੀ ਇੱਦਾਂ ਚੋਰੀ ਪਹਿਲਾਂ ਤਾਂ ਨਹੀਂ ਹੋਈ ਇੱਥੇ ਕੋਈ?
ਨਹੀਂ ਨਹੀਂ, ਕੋਈ ਪਹਿਲੀ ਵਾਰੀ ਹੋਈ ਆ।